ਜਾਂਕਤਵਾਵਾ ਵਾਹਿਗੁਰੂ ਦੀ ਨਜ਼ਰ ਦੇ ਕਹਿੰਦੇ ਹੁੰਦੇ ਸੀ ਸਭਰਾਮ ਕਹਿੰਦੇ ਸੀ ਕਿ ਭਾਰਤ ਦੇ ਵਿੱਚ ਹੋਰ ਸਟੇਟਾਂ ਹੋਰ ਸੂਬਿਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਦਾ ਜ਼ਿਕਰਾ ਆਮ ਹੀ ਹੁੰਦਾ ਰਹਿੰਦਾ ਹੈ ਗੈਂਗਰੇਪ ਹੁੰਦੇ ਆ ਬਹੁਤ ਵੱਡੇ ਪੱਧਰ ਦੇ ਉੱਤੇ ਇਨਾ ਖਲਾਫਕਾਰਾਂ ਦੇ ਖਿਲਾਫ ਲੋਕਾਂ ਨੇ ਲਾੰਬੰਦ ਹੋ ਕੇ ਮਹਿਮਾ ਵਿੱਚ ਲਾਈਆਂ ਸੰਘਰਸ਼ ਵੀ ਕੀਤੇ ਬਹੁਤ ਮਸਾਲਾ ਨੂੰ ਬਹੁਤ ਬਗਿਆਂ ਨੂੰ ਬਹੁਤ ਦਰਿੰਦਿਆਂ ਨੂੰ ਘਟਨਾ ਦੇ ਇਨਜਾਮ ਤੱਕ ਵੀ ਪਹੁੰਚਾਇਆ ਪਰ ਪੰਜਾਬ ਦੇ ਵਿੱਚ ਸ਼ਾਇਦ ਹੀ ਵਿੰਦਰ ਹੈ ਕਿ ਪਹਿਲੀ ਘਟਨਾ ਹੋਣੀ ਹੈ ਕਿ ਇੰਨੀ ਦਰਿੰਦਗੀ ਦੇ ਨਾਲ ਜੋ ਗੱਲਾਂ ਸਨ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਉਹਨੂੰ ਕੁੜੀ ਨੂੰ ਉੱਥੋਂ ਬੁਲਾ ਕੇ ਚੰਡੀਗੜ੍ਹੋਂ ਤੇ ਇੱਥੇ ਜੋ ਗੱਲਬਾਤ ਹੋਈ ਹੈ ਤੇ ਉਸ ਤੋਂ ਬਾਅਦ ਬਲਾਤਕਾਰ ਕਰਨ ਤੋਂ ਬਾਅਦ ਉਹ ਬੱਚੀ ਨੂੰ ਉਹਨਾਂ ਦਰਿੰਦਿਆਂ ਨੇ ਨਹਿਰ ਦੇ ਵਿੱਚ ੱੱਕਾ ਦੇ ਕੇ ਮਾਰ ਕੇ ਜਿਹੜੀ ਕਹਾਣੀ ਖਤਮ ਕਰਤੀ ਹੈ ਜਿਹੜੇ ਮੁੱਤਾ ਗੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਵੀ ਸੁਣਨ ਚ ਆਇਆ ਵੀ ਜਿਵੇਂ ਹਰ ਵਾਰ ਹਰ ਵਾਰੀ ਪ੍ਰਸ਼ਾਸਨ ਕਰਦਾ ਹੈ ਕਿ ਗੱਲ ਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰੋਜ਼ ਦੀਆਂ ਘਟਨਾਵਾਂ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਕਿਤੇ ਗੋਲੀ ਚੱਲ ਜਾਂਦੀ ਹੈ ਕਿਤੇ ਜੇਲ੍ਹਾਂ ਦੇ ਵਿੱਚ ਬੈਠੇ ਬੰਦ ਬੰਦੇ ਗੌਲ ਕਰਕੇ ਧਮਕੀ ਦੇ ਕੇ ਫਰੋਕੀਆਂ ਮੰਗ ਰਹੇ ਨੇ ਆਪਾਂ ਇੱਥੇ ਜੇ ਮੌੜਾਂ ਦੀ ਗੱਲ ਕਰਕੇ ਜਾਂ ਆਪਣੇ ਤਲਵੰਡੀ ਰਾਮਾ ਮੰਡੀ ਦੀ ਗੱਲ ਕਰੀਏ ਜਾਂ ਬਠਿੰਡੇ ਦੀ ਗੱਲ ਕਰਕੇ ਤਾਂ ਲੱਖਾਂ ਨਹੀਂ ਕਈ ਕੁਵਾਂ ਰੁਪਿਆ ਜਿਹੜੇ ਅੰਦਰ ਜੇਲ੍ਹਾਂ 'ਚ ਬੈਠੇ ਬੰਦ ਬੰਦੇ ਆਪਣੇ ਲੋਕਾਂ ਤੋਂ ਵਸੂਲ ਕਰ ਚੁੱਕੇ ਆ ਉਹਦੇ ਵਿੱਚ ਵੀ ਆਪਾਂ ਦੇਖਦੇ ਆ ਵੀ ਵੱਡਾ ਹੱਥ ਪ੍ਰਸ਼ਾਸਨ ਦਾ ਹੁੰਦਾ ਆ ਆਪ ਹੀ ਇਹ ਫੋਨ ਕਰਾ ਦਿੰਦੇ ਆ ਵੀ ਫਲਾਣੇ ਬੰਦੇ ਕੋਲੇ ਪਹਿਲੇ ਆ ਫੋਨ ਕਰ ਦਿਓ ਜਦੋਂ ਬੰਦਾ ਇਨਸਾਫ ਲਈ ਪ੍ਰਸ਼ਾਸਨ ਕੋਲ ਜਾਂਦਾ ਮੁਰੋ ਇੱਕ ਗੱਲ ਕਹਿ ਦਿੰਦੇ ਆ ਉਹ ਯਾਰ ਮਾਰੇ ਬੰਦੇ ਆ ਕ੍ਰਿਮੀਨਲ ਬੰਦੇ ਆ ਕੀ ਕਰੋਗੇ ਤੁਸੀਂ ਲੈ ਦੇ ਕੇ ਜੇ 20 ਲੱਖ ਰੁਪਇਆ ਮਾਰ ਦ 10 ਲੱਖ ਰੁਪਇਆ ਦੇ ਕੇ ਨਿਵੇਲ ਲਓ ਆਪ ਹੀ ਸੌਦਾ ਕਰਾ ਦਿੰਦੇ ਆ ਬਹੁਤ ਲੰਦੀਆਂ ਘਟਨਾਵਾਂ ਲਗਾਤਾਰ ਇਹ ਵਾਪਰ ਰਹੀਆਂ ਨੇ ਰੋਜ਼ ਕਤਲ ਹੋ ਰਹੇ ਆ ਕਿਹੜੇ ਦੁਕਾਨਦਾਰ ਮਾਰਤਾ ਕੋਈ ਆਰਤੀਆ ਮਾਰਤਾ ਗੁਰਾ ਜਾਂਦਾ ਲੁੱਟ ਲਿਆ ਰੋਲ ਕੰਨਾਂ ਦੀਆਂ ਵਾਰੀਆਂ ਪੱਤੀਆਂ ਜਾ ਰਹੀਆਂ ਨੇ ਆ ਨਸ਼ੇ ਦੀ ਆਪਾਂ ਗੱਲ ਦੇਖ ਲਓ ਆ ਡਰਾਮਾ ਸ਼ੁਰੂ ਕਰਤਾ ਉਹਦਾ ਘਰਤਾ ਆਦਾ ਉਹਦਾ ਘਰਤਾ ਆਦਾ ਕੀ ਕਰ ਕੌਣ ਦੇ ਨਾਲ ਨਸ਼ਾ ਰੁਕ ਜੂ ਆ ਤੁਸੀਂ ਦੇਖ ਲਓ ਇੱਥੇ ਗੱਲ ਮੇਰੀ ਦੇਖ ਲਿਓ ਬਾਈ ਆ 10 15 20 ਦਿਨ ਡਰਾਮਾ ਚੱਲੂਗਾ ਨਸ਼ਾ ਉਮੀਦ ਹੈ ਨਾ ਉਹ ਤੋਂ ਫੇਰ ਵੱਧ ਜਾਣਾ ਹੈ ਅਸਲ ਦੇ ਵਿੱਚ ਮਨਸਾ ਦੀ ਹੈਗੀ ਨੀਂਦ ਨਹੀਂ ਸਾਫ਼ ਹੈਗੀ ਅੰਦਰੋਂ ਅੱਛਾ ਸੱਖੀ ਹੋਵੇ ਹੋਣ ਨੂੰ ਕੀ ਨਹੀਂ ਹੁੰਦਾ ਸਾਰਾ ਪ੍ਰਸ਼ਾਸਨ ਨੂੰ ਪਤਾ ਹੁੰਦਾ ਪੁਲਿਸ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੱਥੋਂ ਲਿਆਉਂਦਾ ਹੈ ਕਿੱਥੇ ਵੇਚਦਾ ਹੈ ਲੱਗਿਆ ਹੁੰਦਾ ਸੀਗਾ ਮੇਰੇ ਪਿੰਡ ਮੁੰਡਾ ਮਰ ਗਿਆ ਇੱਕ ਉਸ ਘਟਨਾ ਨਾਲ ਸੰਬੰਧ ਚ ਆਹੀ ਮਿਲੇ ਤੇ ਮੈਂ 10 ਬੰਦਾ ਹੀ ਲਿਸਟ ਦਿੱਤੀ ਡੀਐਸਪੀ ਨੂੰ ਮੈਂ ਕਿਹਾ 10 ਬੰਦੇ ਮੋٹے ਤੌਰ ਤੇ ਚਿੱਟਾ ਵੇਚਦੇ ਆ ਤੜਕੇ ਉਸੇ ਡੀਐਸਪੀ ਨੇ ਫੂਲ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਦਾ ਬੰਦਿਆਂ ਨੂੰ ਚਾਰਾਂ ਪੰਜਾਂ ਨੂੰ ਨਾਲੇ ਚਾਹ ਪਿਆਈ ਨਾਲੇ ਉਹ ਚਿੱਠੀ ਉਪਰ ਚਿਮੁਰੇ ਕਰਤੀ ਵੀ ਆ ਤੁਹਾਡਾ ਲੱਖਾ ਪਿੰਡ ਵਾਲਾ ਤੁਹਾਡੇ ਨਾਂ ਦੇ ਕੇ ਗਿਆ ਮੈਂ ਨਾਂ ਦੱਸਣ ਨੂੰ ਵੀ ਤਿਆਰ ਆ ਮੱਖ ਮੰਤਰੀ ਨੂੰ ਕਹਿੰਦਾ ਵੀ ਲੈ ਮੈਂ ਨਾਂ ਦੱਸਦਾ ਉਹ ਡੀਐਸਪੀ ਆਸ ਵਿੱਚ ਕਿੱਥੇ ਲੱਗਿਆ ਨੇ ਵੀ ਦੱਸਦਾ ਕਰਨ ਦੇ ਕਾਰਵਾਈ ਕੁਝ ਨਹੀਂ ਹੋਣੀ ਭਾਈ ਪਰ ਸਾਡੇ ਚ ਕਮੀ ਕੀ ਐ ਸੰਡ ਚ ਘਾਟਾਂ ਕੀ ਐ ਚਲ ਧੰਨਵਾਦ ਆ ਕਿ ਐਡੀ ਵੱਡੀ ਘਟਨਾ ਹੋਈ ਐ ਤੇ ਆਪਾਂ ਇਕੱਠੇ ਹੋਇਆ ਸਾਰੇ ਜੇ ਅਸੀਂ ਇਕੱਠੇ ਰਹੋਗੇ ਭਾਈਚਾਰਾ ਬਣਿਆ ਰਹੂਗਾ ਤਾਂ ਕੋਈ ਮਸਲੇ ਦਾ ਹੱਲ ਹੋ ਜਾਊਗਾ ਤਾਂ ਨਹੀਂ ਭੁੱਲ ਜੋ ਕਟਰਾਵਾਂ ਤਾਂ ਹੋਰ ਬਦਲੀਆਂ ਹਲੇ ਹਾਲ ਤਾਂ ਹੋਰ ਖਰਾਬ ਹੋਣਾ ਇਹ ਦੇਖੀ ਜੇ ਹਾਲਾਤ ਸਰਕਾਰਾਂ ਜਿੰਨੀਆਂ ਮਰਜ਼ੀ ਬਦਲੋ ਜਿਹੜੀ ਮਰਜ਼ੀ ਸਰਕਾਰ ਲਿਆਓ ਇਹ ਵੀ ਤੇ ਅੱਜ ਕੱਲ੍ਹ ਦੇਖਦੇ ਹੋ ਸਰਕਾਰਾਂ ਦੀ ਪਹਿਲਾਂ ਵੀ ਦੇਖੀਆਂ ਨੇ ਵਰਲਾਂ ਦੀ ਰਹੀ ਸਰਕਾਰ ਚਾਹੇ ਕਾਂਗਰਸ ਰਹੀ ਚਾਹੇ ਆਮ ਆਦਮੀ ਸਰਕਾਰ ਹੈ ਸਰਕਾਰ ਚਾਹੇ ਕੱਲ ਨੂੰ ਕੋਈ ਹੋਰ ਲਿਆਓ ਹਾਲਾਤ ਇਹੀ ਰਹਿਣੇ ਆ ਉਹਦੀਆਂ ਕਮੀਆਂ ਮੈਂ ਆਪਣੇ ਲੋਕਾਂ 'ਚ ਮੰਨਦਾ ਕਿ ਸਾਡੇ ਲੋਕਾਂ 'ਚ ਕਮੀ ਆ ਬਾਈ ਅਾਕ ਕੱਟੇ ਨਹੀਂ ਹੁੰਦੇ ਆ ਸੀਵਰੇ ਦਾ ਮਸਲਾ ਸੀਦਾ ਸ਼ਹਿਰ ਦਾ ਕਿੰਨਾ ਚਿਰ ਹੋ ਗਿਆ ਲੰਕੀ ਜਾਂਦੇ ਨੂੰ ਕਿੰਨਾ ਚਿਰ ਹੋ ਗਿਆ ਤੁਸੀਂ ਧਰਨੇ ਵੀ ਲਾਏ ਸੜਕਾਂ ਵੀ ਰੋਕੀਆਂ ਫੱਲ ਹੋ ਗਿਆ ਬੋਲਦੇ ਕਿ ਨਹੀਂ ਹੋ ਗਿਆ ਜੀ ਚੱਲੀ ਜਾਂਦਾ ਉਹ ਕੰਮ ਚੱਲ ਪਿਆ ਉਹ ਕੰਮ ਮੰਦ ਭਜਾ ਚੱਲ ਪਿਆ ਪਤਾ ਨਹੀਂ ਵਿਚਾਰੇ ਰੋਕਿਆ ਕਾਸਟੇਜ ਟੂ ਲੈਰੀ ਨਾਲ ਸੁਣਿਆ ਹਾਂ ਉਦੋਂ ਖਾਨਾ ਪੂਰਤੀ ਕਰ ਦਿੰਦੇ ਆ ਨਜਾਮਾ ਕਰ ਦਿੰਦੇ ਆ ਸੋ ਸਰਕਾਰ ਕੋਲੇ ਗੱਲਾਂ ਨੇ ਗੱਲਾਂ ਦਾ ਕੜਾ ਮੁੱਖ ਮੰਤਰੀ ਕੋਲੇ ਜਿੰਨਾ ਮਰਜ਼ੀ ਖਾ ਲੋ ਘੱਟ ਖਾ ਲੋ ਵੱਧ ਖਾ ਲੋ ਜੁੜ ਕੇ ਕਹਾਣੀਆਂ ਭਰਾਵੋ ਸੋ ਜੇ ਆਪਾਂ ਨੂੰ ਆਪਾਂ ਮੁੱਤਿਆਂ ਤੇ ਨਹੀਂ ਆਵਾਂਗੇ ਮੁੱਤਿਆਂ ਦੇ ਇਕੱਠੇ ਹੋ ਕੇ ਨਹੀਂ ਲੜਾਂਗੇ ਕੋਦੇ ਨਾਲ ਮੋਢੇ ਦਾ ਮੋਢਾ ਜੋੜ ਕੇ ਨਹੀਂ ਖੜਾਂਗੇ ਤਾਂ ਇਹ ਹਾਲਾਤ ਨੇ ਜਿਹੜੇ ਹੋਰ ਵੀ ਬਦਤਰ ਹੁੰਦੇ ਆ ਦੂਜੀ ਗੱਲ ਆ ਜਾਂਦੀ ਆ ਮੈਂ ਇੱਕ ਟਾਲਰ ਇਸ ਖਾਸ ਤੌਰ ਤੇ ਇਸ ਮੁੱਦੇ ਤੇ ਕਰਨਾ ਚਾਹੁੰਦਾ ਕਿ ਸਾਡੇ ਜਵਾਕ ਨੇ ਜਿਹੜੇ ਉਹ ਨਸ਼ਿਆਂ ਵੱਲ ਕਰਇਤਾਂ ਵੱਲ ਮਾਰੀਆਂ ਕਰਇਤਾਂ ਵੱਲ ਜਾਂ ਮਾਲੇ ਪਾਸੇ ਨੂੰ ਕਿਉਂ ਜਾ ਰਹੇ ਆ ਕਿਉਂਕਿ ਅਸੀਂ ਵੀ ਆਪਣੇ ਜਵਾਕਾਂ ਨੂੰ ਸੰਸਕਾਰ ਜਿਹੜੇ ਦੇਣੇ ਚਾਹੀਦੇ ਸੀ ਉਹ ਦੇ ਨਹੀਂ ਰਹੇ ਆਪਾਂ ਵੀ ਛੱਡ ਦਿੰਦੇ ਹਾਂ ਹਰ ਬੰਦਾ ਖਵੀਲਦਾਰ ਜੀ ਇੰਨਾ ਉਲਝ ਗਿਆ ਕਿ ਆਪਣੇ ਜਵਾਕਾਂ ਦਾ ਜਵਾਕਾਂ ਦੇ ਬੰਦਿਆਂ ਕੋਲੇ ਵਕਤ ਹੀ ਹੈ ਨਹੀਂ ਸੋ ਇਸ ਕਰਕੇ ਵੀ ਸਾਡੇ ਜਵਾਕ ਜਿਹੜੇ ਉਹ ਗਲਤ ਰਹਾਂ ਦੇ ਤੁਰੇ ਹੋਏ ਆ ਸੋ ਆdre ਜਵਾਕਾਂ ਨੂੰ ਵੀ ਸਮਝਾਉਣ ਦੀ ਲੋੜ ਹੈ ਜੇ ਆਪਾਂ ਜਵਾਕਾਂ ਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਕੋਈ ਸਿੱਖਿਆ ਦੇਵਾਂਗੇ ਤਾਂ ਜਾ ਕੇ ਜਵਾਕ ਵੱਡੇ ਹੋ ਕੇ ਸਮਾਜ ਨੂੰ ਚੰਗਾ ਕਰ ਸਕਦੇ ਆ ਸੋ ਇਹ ਵੀ ਸਮਝ ਕਰਨ ਦੀ ਲੋੜ ਹੈ ਬਾਕੀ ਮੈਨੂੰ ਪਤਾ ਲੱਗਿਆ ਜੀ ਪੰਜੇ ਬੰਦੇ ਫੜੇ ਗਏ ਆ ਕੋਈ ਰੌਲਾ ਨਾ ਪਾਓ ਯਾਰ ਰੌਲਾ ਕੋ ਪੜਿਆ ਨਹੀਂ ਚਲੋ ਹਲਾ ਜਾਂਚ ਪੜਤਾਲ ਚੱਲ ਰਹੀ ਆ ਸੋਚਾ ਜਿਵੇਂ ਸ਼ਹਿਰ ਆ ਜਾਂ ਆਲੇ-ਦਾਲੇ ਜਿੰਨੇ ਲੋਕ ਆਪਾਂ ਤੁਸੀਂ ਆਏ ਹੋ ਜਾ ਜਿਹੜੇ ਵੀ ਤੁਹਾਡੀ ਕਮੇਟੀ ਬਣੀ ਆ ਜਿਹੜੇ ਵੀ ਰੂਪ ਦੇ ਵਿੱਚ ਤੁਸੀਂ ਇਸ ਅਰਸ਼ ਨੂੰ ਅੱਗੇ ਲਿਜਾਣਾ ਚਾਹੁੰਦੇ ਆ ਅਸੀਂ ਪੈਤਨੋਂ ਮਨ ਤੁਹਾਡੇ ਨਾਲ ਖੜਾਗੇ ਚਾਹੇ ਦਿਨ ਰਾਤ ਦੀ ਮੋਰਚਾ ਕੱਕੇ ਤੌਰ ਤੇ ਲਾਉਣਾ ਪਵੇ ਉਹ ਵੀ ਅਸੀਂ ਨਾਲ ਆ ਤੁਹਾਡੇ ਜਿਹੜੇ ਵੀ ਤੁਸੀਂ ਕੋਈ ਸੁਨੇਹਾ ਦੇਵੋਗੇ ਸੱਜਾ ਦੇਵੋਗੇ ਪ੍ਰਵਲੀਕੋਗੇ ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ ਬੜੇ ਖਾਲਸਾ ਵਾਹਿਗੁਰੂ